ਗੱਲ ਕਰਦੇ ਹਾਂ ਅਧਿਆਪਕਾਂ ਦੀ, ਜਿਨ੍ਹਾਂ ਦੀ ਅੱਜ ਮੁੱਖ ਮੰਤਰੀ ਨਾਲ ਬੈਠਕ ਜਿਹੜੀ ਹੈ ਉਹ ਹੋ ਰਹੀ ਹੈ। ਅਧਿਆਪਕਾਂ ਨੂੰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬੈਠਕ ਲਈ ਸੱਦਿਆ ਹੈ। ਕੁੱਲ 5 ਆਗੂਆਂ ਨੂੰ ਇਸ ਬੈਠਕ ਦੇ ਲਈ ਸੱਦਾ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ 4 ਮੰਤਰੀਆਂ ਨਾਲ ਜਿਹੜੀ ਬੈਠਕ ਹੋਈ ਸੀ ਉਹ ਬੇਸਿੱਟਾ ਰਹੀ ਸੀ। ਮੰਤਰੀਆਂ ਵੱਲੋਂ 8 ਮੈਂਬਰੀ ਕਮੇਟੀ ਬਣਾਉਣ ਦੀ ਪੇਸ਼ਕਸ਼ ਜਿਹੜੀ ਹੈ ਕੀਤੀ ਗਈ ਸੀ। ਅਧਿਆਪਕਾਂ ਨੇ ਮੰਤਰੀਆਂ ਦੇ ਫਾਰਮੂਲੇ ਤੇ ਕੋਈ ਸਹਿਮਤੀ ਨਹੀਂ ਜਤਾਈ। ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਅਧਿਆਪਕ, ਇਹਨਾਂ ਨੂੰ ਵਾਰ-ਵਾਰ ਮੀਟਿੰਗ ਦਾ ਭਰੋਸਾ ਦਿੱਤਾ ਜਾਂਦਾ ਹੈ। ਅੱਜ ਵੀ ਪਹਿਲਾਂ ਮੁੱਖ ਮੰਤਰੀ ਨਾਲ ਮੀਟਿੰਗ ਦਾ ਭਰੋਸਾ ਦਿੱਤਾ ਗਿਆ, ਪਰ ਫਿਰ 4 ਮੰਤਰੀਆਂ ਨੇ ਮੀਟਿੰਗ ਕੀਤੀ ਤੇ ਇੱਕ ਨਵਾਂ ਉਹਨਾਂ ਨੇ ਨਵੀਂ ਪੇਸ਼ਕਸ਼ ਦਿੱਤੀ, ਜਿਸ ਨੂੰ ਅਧਿਆਪਕਾਂ ਨੇ ਠੁਕਰਾ ਦਿੱਤਾ ਤੇ ਹੁਣ ਮੁੱਖ ਮੰਤਰੀ ਵੱਲੋਂ ਇਹਨਾਂ ਨੂੰ ਬੈਠਕ ਲਈ ਸੱਦਿਆ ਗਿਆ। ਮੇਰੇ ਸਹਿਯੋਗੀ ਨਵੀਨ ਸੇਠੀ ਇਸ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਨਾਲ ਚੰਡੀਗੜ੍ਹ ਤੋਂ ਜੁੜ ਰਹੇ ਨੇ। ਨਵੀਨ, ਹੁਣ ਕੀ ਜਾਣਕਾਰੀ ਹੈ ਇਸ ਮੀਟਿੰਗ ਨੂੰ ਲੈ ਕੇ?
ਦੇਖ ਕੁਲਵਿੰਦਰ, ਫਿਲਹਾਲ ਮੁੱਖ ਮੰਤਰੀ ਆਵਾਸ ਤੇ ਟੀਚਰ ਦਾ ਇੱਕ ਵਫਦ ਜਿਹੜਾ ਹੈ ਉਹ ਅੰਦਰ ਗਿਆ ਹੋਇਆ ਹੈ, ਕਿਉਂਕਿ ਜਿਹੜੀ ਪਹਿਲਾਂ ਮੀਟਿੰਗ ਹੋਈ ਸੀ ਮੰਤਰੀਆਂ ਦੇ ਨਾਲ, ਉਸ ਵੇਲੇ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਤੁਹਾਨੂੰ ਅਸੀਂ ਪ੍ਰਪੋਜ਼ਲ ਦਿੰਦੇ ਹਾਂ ਕਿ ਤੁਸੀਂ 5 ਮੈਂਬਰ ਆਪਣੇ ਸ਼ਾਮਿਲ ਕਰ ਦਿਓ ਤੇ 3 ਮੈਂਬਰ ਜਿਹੜੇ ਹੋਣਗੇ ਸਰਕਾਰ ਆਪਣੇ ਸ਼ਾਮਿਲ ਕਰੇਗੀ ਤੇ 8 ਮੈਂਬਰੀ 90 ਦਿਨਾਂ ਦੇ ਵਿੱਚ ਫੈਸਲਾ ਲਵੇਗੀ ਤੁਹਾਡੀ ਡਿਮਾਂਡ ਨੂੰ ਲੈ ਕੇ।
ਜੀ
ਉਸ ਤੋਂ ਬਾਅਦ ਟੀਚਰਸ ਨੇ ਇੱਕ ਮੀਟਿੰਗ ਕੀਤੀ ਸੀ ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਫੈਸਲਾ ਦਿੱਤਾ ਸੀ ਕਿ ਜਿਹੜੀਆਂ ਤੁਰੰਤ ਡਿਮਾਂਡਸ ਮੰਨਣ ਯੋਗ ਨੇ ਉਹ ਸਰਕਾਰ ਉਹਨਾਂ ਤੇ ਮੰਨੇ। ਤੇ ਉਸੇ ਸਮੇਂ ਮੁੱਖ ਮੰਤਰੀ ਆਵਾਸ ਤੋਂ ਜਿਹੜਾ ਸੀ ਮੀਟਿੰਗ ਵਾਸਤੇ ਸੱਦਾ ਉਹਨਾਂ ਨੂੰ ਦਿੱਤਾ ਗਿਆ ਸੀ। ਉਹ ਮੀਟਿੰਗ ਫਿਲਹਾਲ ਚੱਲ ਰਹੀ ਹੈ ਮੁੱਖ ਮੰਤਰੀ ਆਵਾਸ ਦੇ ਅੰਦਰ। MP Singh ਜਿਹੜੇ ਹਨ ਉਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਹ ਉਹਨਾਂ ਦੀ ਮੀਟਿੰਗ ਲੈ ਰਹੇ ਹਨ, ਲੇਕਿਨ ਵੱਡਾ ਸਵਾਲ ਇਹੀ ਹੈ ਕਿ ਜੋ ਸਰਕਾਰ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ ਸੀ ਉਹਨਾਂ ਦੇ ਉੱਪਰ ਟੀਚਰਸ ਕੀ ਐਕਸ਼ਨ ਲੈਂਦੇ ਹਨ। ਫਿਲਹਾਲ ਉਹਨਾਂ ਨੇ ਇਹ ਕਹਿ ਦਿੱਤਾ ਹੈ ਕਿ ਜਿਹੜੀਆਂ ਤੁਰੰਤ ਮੰਨਣ ਵਾਲੀਆਂ ਡਿਮਾਂਡਸ ਹੈ ਸਰਕਾਰ ਉਹਨਾਂ ਤੇ ਫੈਸਲਾ ਲਵੇ। ਬਾਕੀ ਜਿਹੜੀਆਂ ਅਗਰ 90 ਦਿਨ ਦੀ ਕਮੇਟੀ ਦੀ ਮੀਟਿੰਗ ਦੀ ਗੱਲ ਕਰਦੇ ਆ, ਹੁਣ ਜਿਹੜੀ ਮੀਟਿੰਗ ਚੱਲ ਰਹੀ ਉਸ ਤੋਂ ਬਾਅਦ ਹੀ ਫਾਈਨਲ ਹੋ ਪਾਏਗਾ ਕਿ ਅੱਗੋਂ ਟੀਚਰਸ ਦਾ ਕੀ ਫੈਸਲਾ ਰਹਿੰਦਾ।
ਜੀ,
ਲੇਕਿਨ ਫਿਲਹਾਲ ਮੀਟਿੰਗ ਜਿਹੜੀ ਮੁੱਖ ਮੰਤਰੀ ਆਵਾਸ ਤੇ ਚੱਲ ਰਹੀ ਹੈ।
ਬਹੁਤ ਬਹੁਤ ਧੰਨਵਾਦ ਨਵੀਨ ਇਸ ਸਾਰੀ ਜਾਣਕਾਰੀ ਲਈ। ਤਾਂ ਫਿਲਹਾਲ ਮੀਟਿੰਗ ਚੱਲ ਰਹੀ ਹੈ, ਪਰ ਇਸ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਟਾਲਣ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਅਧਿਆਪਕਾਂ ਨੂੰ, ਪਰ ਉਸ ਨੂੰ ਅਧਿਆਪਕਾਂ ਨੇ ਨਾਮਨਜ਼ੂਰ ਕਰ ਦਿੱਤਾ ਤੇ ਹੁਣ ਦੇਖਣਾ ਹੋਏਗਾ ਕਿ ਮੁੱਖ ਮੰਤਰੀ ਨਾਲ ਬੈਠਕ ਦੇ ਵਿੱਚ ਕੀ ਨਤੀਜਾ ਨਿਕਲਦਾ ਹੈ।